ਆ ਚੁਪਹਿਰਾ ਸਾਹਿਬ ਦੀ ਬਾਣੀ ਜਿੱਦਾਂ ਬੜੀ ਪਵਿੱਤਰ ਬਾਣੀ ਆ, ਸੰਗਤ ਆਉਂਦੀ ਆ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਆ ਸ਼ਰਧਾ ਭਾਵਨਾ ਦੇ ਨਾਲ ਦੂਰੋਂ ਦੂਰੋਂ ਆਉਂਦੇ ਆ। ਸਾਰੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਕੋਲ ਤਕਰੀਬਨ 40, 50, 60 ਫੁੱਟ ਦੀ ਮੀਟਰ, 50-60 ਮੀਟਰ ਦੇ ਏਰੀਏ ਦੇ ਵਿੱਚ ਨਾ ਠੇਕਾ ਖੁੱਲਾ ਹੋਇਆ। ਉਹਦੇ ਬਾਹਰ ਲੋਕੀ ਸ਼ਰਾਬ ਲੈਂਦੇ ਆ, ਸ਼ਰੇਆਮ ਹੀ ਬਹਿ ਕੇ ਪੀਣ ਡੇ ਆ। ਅਸੀਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਇਹ ਠੇਕਾ ਬੰਦ ਕਰੋ ਐਤਵਾਰ ਦੇ ਦਿਨ, ਵੀ ਇਹ ਚੀਜ਼ ਆਪਾਂ ਨੂੰ ਚੰਗੀ ਨਹੀਂ ਲੱਗਦੀ, ਤੁਸੀਂ ਸਾਡੇ ਗੁਰੂ ਘਰਾਂ ਦੇ ਕੋਲ ਠੇਕੇ ਖੋਲੇ ਹੋਏ ਆ, ਵੀ ਇਹ ਚੀਜ਼ ਸਹੀ ਨਹੀਂ ਆ। ਉਹ ਕਹਿੰਦੇ ਅਸੀਂ ਬੰਦ ਨਹੀਂ ਕਰਨਾ, 40 ਸਾਲ ਤੋਂ ਸਾਨੂੰ ਇਹ ਪਰਮਿਸ਼ਨ ਦਿੱਤੀ ਆ ਸਰਕਾਰਾਂ ਨੇ ਠੇਕਾ ਚਲਾਉਣ ਦੀ, ਵੀ ਇਹ ਕਿਹੜਾ ਅੱਜ ਦਾ ਖੁੱਲਿਆ ਜਿਹੜਾ ਅਸੀਂ ਬੰਦ ਕਰ ਦਈਏ। ਪਰ ਅਸੀਂ ਕਿਹਾ ਵੀ ਜੇ 40 ਸਾਲ ਤੋਂ ਉਹਨਾਂ ਨੇ ਪਰਮਿਸ਼ਨ ਦਿੱਤੀ, ਤੁਸੀਂ ਇਨਸਾਨੀਅਤ ਨਾਤੇ ਹੀ ਬੰਦ ਕਰ ਦਿਓ, ਵੀ ਅੱਜ ਦਾ ਦਿਨ ਤਾਂ ਛੱਡੋ ਐਤਵਾਰ ਦਾ, ਬਾਕੀ ਗੱਲ ਕਰਾਂਗੇ। ਉਹ ਕਹਿੰਦੇ ਤੁਸੀਂ ਲਿਖ ਕੇ ਦਿਓ ਜੀ, ਉੱਪਰ ਡੀਸੀ ਮੈਡਮ ਨੂੰ ਦਿਓ ਲਿਖ ਕੇ, ਤਾਂ ਉਹ ਸਾਨੂੰ ਪਰਮਿਸ਼ਨ ਦੇਣਗੇ, ਫੇਰ ਠੇਕੇ ਬੰਦ ਕਰਾਂਗੇ, ਇਦਾਂ ਠੇਕੇ ਨਹੀਂ ਬੰਦ ਹੁੰਦੇ, ਤੁਹਾਡੇ ਤੇਰੇ ਮੇਰੇ ਕਹਿਣ ਤੇ ਠੇਕੇ ਨਹੀਂ ਬੰਦ ਹੁੰਦੇ। ਫਿਰ ਆਪਾਂ ਉੱਥੇ ਪ੍ਰਸ਼ਾਸਨ ਨੂੰ ਸੱਦਿਆ, ਪ੍ਰਸ਼ਾਸਨ ਦੀ ਹਜ਼ੂਰੀ ਦੇ ਵਿੱਚ ਕੋਈ ਕੁੱਟਮਾਰ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਕਿਸੇ ਨੂੰ ਨੁਕਸਾਨ ਨਹੀਂ। ਆਪਾਂ ਨਿਮਰਤਾ ਸਹਿਤ ਠੇਕਾ ਬੰਦ ਕੀਤਾ ਜੀ। ਉਹਨਾਂ ਨੂੰ ਬੇਨਤੀ ਕੀਤੀ ਆ ਵੀ ਠੇਕਾ ਇਹ ਅੱਗੇ ਤੋਂ ਖੁੱਲਿਆ ਨਾ ਜਾਵੇ, ਐਤਵਾਰ ਦੇ ਦਿਨ ਤੁਸੀਂ ਇਹਨੂੰ ਬੰਦ ਰੱਖਣਾ ਵਾ, ਕਿਉਂਕਿ ਸਾਨੂੰ ਠੇਕੇ ਤੋਂ ਕੋਈ ਇਤਰਾਜ਼ ਨਹੀਂ, ਸਾਨੂੰ ਇਤਰਾਜ਼ ਆ ਇਹਨਾਂ ਦੀ ਜਗ੍ਹਾ ਤੋਂ। ਸਾਡੇ ਗੁਰੂ ਘਰਾਂ ਦੇ ਕੋਲ ਇਹਨਾਂ ਨੇ ਠੇਕੇ ਖੋਲੇ ਹੋਏ ਆ, ਜੇ ਖੋਲਣੇ ਆ ਤਾਂ ਪਰਾਂ ਨੂੰ ਚੱਲਣ, 300 ਮੀਟਰ ਤੋਂ ਦੂਰ ਚੱਲ ਜਾਣ, ਠੀਕ ਆ ਜੀ, ਉੱਥੇ ਜਾ ਕੇ ਠੇਕੇ ਇੱਕ ਦੇ ਦੋ ਖੋਲਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੀ ਬਸ ਇਹੀ ਪ੍ਰਸ਼ਾਸਨ ਨੂੰ ਮੰਗ ਆ ਵੀ ਇਹ ਠੇਕੇ ਨੂੰ ਇੱਥੋਂ ਚੱਕ ਕੇ ਪਰੇ ਲੈ ਕੇ ਜਾਣ, ਨਹੀਂ ਤਾਂ ਫਿਰ ਨਹੀਂ ਕਰਨਗੇ ਤਾਂ ਫਿਰ ਆਪਾਂ ਇਹ ਠੇਕਾ ਨਹੀਂ ਚੱਲਣ ਦੇਣਾ। ਇਹਦੇ ਮੂਹਰੇ ਅਣਮਿੱਥੇ ਸਮੇਂ ਦਾ ਧਰਨਾ ਆਪਾਂ ਮਿੱਥ ਦੇਣਾ ਪੈ ਜਾਣਾ ਜੀ। ਠੀਕ ਹੈ ਜੀ, ਬਸ ਇਹ ਬੇਨਤੀ ਆ ਪ੍ਰਸ਼ਾਸਨ ਨੂੰ, ਇਹਨੂੰ ਸੀਰੀਅਸ ਲੈਣ, ਇੱਕ ਮੈਸੇਜ ਸਮਝ ਕੇ ਛੱਡ ਨਾ ਦੇਣ।